ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, welcome ਹੈ ਜੀ ਤੁਹਾਡਾ ਆਪਣੇ ਚੈਨਲ ਦੇ ਉੱਪਰ। ਜੇ ਮੇਰੇ ਚੈਨਲ ਤੇ ਨਵੇਂ ਹੋ, ਪਲੀਜ਼ ਮੇਰੇ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰਿਓ ਤੇ ਵੀਡੀਓ ਨੂੰ ਐਂਡ ਤੱਕ ਹੈ ਜਿਹੜਾ ਜਰੂਰ ਦੇਖਿਓ। ਅੱਜ ਆਪਾਂ ਲੈ ਕੇ ਆਏਂਗੇ ਬਰਬਰੀ ਦੇ ਸੂਟ ਨੇਗੇ, ਸਾਰੇ ਨਿਊ ਪ੍ਰਿੰਟ ਨੇਗੇ। ਪ੍ਰਾਈਸ ਹੈ ਤੁਹਾਨੂੰ ਨਾਲ ਹੁੰਦੇ ਮੈਂਸ਼ਨ ਕਰਾਂਗੇ। ਸਭ ਤੋਂ ਪਹਿਲਾਂ ਮੈਂ ਤੁਹਾਨੂੰ ਸਟਿਚ ਕੀਤਾ ਹੋਇਆ ਸੂਟ ਦਿਖਾ ਦਿੰਦੀ ਹਾਂ ਬਰਬਰੀ ਦਾ ਵੀ। ਤੁਸੀਂ ਇਸ ਤਰ੍ਹਾਂ ਡਿਜ਼ਾਈਨ ਬਣਵਾ ਸਕਦੇ ਹੋਗੇ। ਕਾਫੀ ਜ਼ਿਆਦਾ ਸੂਟ ਨੇਗੇ ਇਹਦੇ ਨਾਲ ਦੇ, ਮਤਲਬ ਸਿਲਾਈ ਹੋ ਕੇ ਗਏ ਨੇਗੇ। ਤੁਸੀਂ ਦੇਖ ਸਕਦੇ ਹੋਗੇ, ਨੈਕ ਦਾ ਵਰਕ ਦੇਖ ਸਕਦੇ ਹੋਗੇ, ਇਸ ਤਰ੍ਹਾਂ ਵਰਕ ਕੀਤਾ ਹੋਇਆ ਹੈਗਾ ਨੈਕ ਤੇ, ਸੌਰੀ, ਨੈਕ ਤੇ ਡਿਜ਼ਾਈਨ ਕੀਤਾ ਹੋਇਆ ਹੈਗਾ ਤੇ ਪਲੱਸ ਘੇਰੇ ਤੇ ਵੀ ਆ ਜਾਊਗਾ ਇਸ ਤਰ੍ਹਾਂ ਡਿਜ਼ਾਈਨ। ਵਿਦ ਆਪਾਂ ਔਰਗੈਂਜ਼ਾ ਦੀ ਲੈਸ ਲਗਾਈ ਹੈਗੀ ਤੇ ਵਿਦ ਪਲੱਸ ਆਪਾਂ ਨਾਲ ਫਿਨਿਸ਼ਿੰਗ ਪੱਟੀ ਲਗਾਈ ਹੈਗੀ। ਇਸ ਤਰ੍ਹਾਂ ਤੁਸੀਂ ਦੇਖ ਸਕਦੇ ਹੋਗੇ, ਬਾਹਾਂ ਤੇ ਵੀ ਇੱਦਾਂ ਆਪਾਂ ਡਿਜ਼ਾਈਨ ਕੀਤਾ, ਕਾਫੀ ਜ਼ਿਆਦਾ ਸੋਹਣਾ ਆਲ ਓਵਰ ਸੂਟ ਹੈਗਾ। ਦੁਪੱਟਾ ਆਪਾਂ ਫੁੱਲ ਪਿਓਰ ਔਰਗੈਂਜ਼ਾ ਦਾ ਰੱਖਿਆ, ਪਲੱਸ ਆਪਾਂ ਔਰਗੈਂਜ਼ਾ ਦੀ ਹੀ ਲੈਸ ਦੀ ਆਪਾਂ ਇਹਨੂੰ ਫਿਨਿਸ਼ਿੰਗ ਦਿੱਤੀ ਹੈਗੀ, ਤੁਸੀਂ ਦੇਖ ਸਕਦੇ ਹੋਗੇ। ਇਸ ਤਰ੍ਹਾਂ ਤੁਸੀਂ ਡਿਜ਼ਾਈਨ ਨੇਗੇ ਜਿਹੜੇ ਸੋਹਣੇ ਸੋਹਣੇ ਤਿਆਰ ਕਰਵਾ ਸਕਦੇ ਹੋ ਆਪਣੇ ਕੋਲੋਂ। ਮੈਂ ਤੁਹਾਨੂੰ ਦਿਖਾ ਦਿੰਨੀ ਹੈਗੀ ਸੂਟ ਤੇ ਡਿਜ਼ਾਈਨ ਹੈਗਾ ਜਿਹੜਾ ਤੁਸੀਂ ਇੱਦਾਂ ਰੈਡੀ ਕਰਵਾ ਸਕਦੇ ਹੋ ਆਪਣੇ ਕੋਲੋਂ। ਤੁਸੀਂ ਦੱਸ ਸਕਦੇ ਹੋ ਸਾਡਾ ਡਿਟੋ ਸੂਟ ਇਸ ਤਰ੍ਹਾਂ ਤਿਆਰ ਕਰ ਦਿਓ। ਫਰਸਟ ਸੂਟ ਤੁਸੀਂ ਦੇਖ ਸਕਦੇ ਹੋ, ਆਲ ਓਵਰ ਸੂਟ ਰਹਿਣਗੇ ਜਿੱਦਾਂ ਕਿ ਮੈਂ ਤੁਹਾਨੂੰ ਦਿਖਾਇਆ ਹੈਗਾ। ਲਓ ਜੀ, ਪ੍ਰਾਈਸ ਇਹਦਾ ਰਹੂਗਾ ਜੀ ਆਲ ਓਵਰ ਦਾ 2150 ਪ੍ਰਾਈਸ ਰਹੂਗਾ। ਬਹੁਤ ਜ਼ਿਆਦਾ ਸੋਹਣੀ ਮਤਲਬ ਬਰਬਰੀ ਹੈਗੀ, ਬਹੁਤ ਲਾਈਟ weight। ਤੁਸੀਂ ਇਹ ਜਿਹੜੇ ਸੂਟ ਨੇਗੇ ਦੋਨੇ ਮੌਸਮ ਦੇ ਵਿੱਚ ਪਹਿਨ ਸਕਦੇ ਹੋ, ਸਰਦੀ ਤੇ ਗਰਮੀ ਦੇ ਵਿੱਚ, ਕਿਉਂਕਿ ਇਹਦੇ ਨੀਚੇ ਟਾਪਟਾ ਲੱਗੂਗਾ। ਜੇ ਤੁਸੀਂ ਗਰਮੀ 'ਚ ਵੀ ਪਹਿਨਦੇ ਹੋਗੇ ਤਾਂ ਵੀ ਤੁਹਾਨੂੰ ਇਦਾਂ ਨਹੀਂ ਹੈਗਾ ਵੀ ਇਹਦੇ ਵਿੱਚ ਗਰਮੀ ਆਊਗੀ ਸੂਟ ਦੇ ਵਿੱਚ। ਲਓ ਜੀ, ਤੁਸੀਂ ਇਹ ਨਾ ਸੋਚਿਓ ਵੀ ਇਹ ਪ੍ਰਿੰਟ ਅਲੱਗ ਦਾ ਵੀ ਉਹ ਤੇ ਜ਼ਿਆਦਾ ਜੱਚ ਰਿਹਾ ਹੈ ਨਾ ਡਿਜ਼ਾਈਨ। ਡਿਜ਼ਾਈਨ ਇਹ ਤੇ ਵੀ ਜ਼ਿਆਦਾ ਜਚੂਗਾ, ਉਸ ਤੋਂ ਵੀ ਸੋਹਣਾ ਤਾਂ ਕੋਈ ਹੋਰ ਡਿਜ਼ਾਈਨ ਹੈ ਜਿਹੜਾ ਤੁਹਾਨੂੰ ਤਿਆਰ ਕਰਕੇ ਆਪਾਂ ਦੇ ਦਾਂਗੇ। ਲਓ ਜੀ, ਨੈਕਸਟ ਸੂਟ ਤੁਸੀਂ ਦੇਖ ਸਕਦੇ ਹੋਗੇ ਬਰਬਰੀ ਦਾ, ਇਸ ਤਰ੍ਹਾਂ ਪ੍ਰਿੰਟ ਰਹੂਗਾ। ਇਹ ਵੀ ਆਲ ਓਵਰ ਹੈ। ਇਹਦੇ ਨਾਲ ਤੁਸੀਂ ਫੁੱਲ ਪਿਓਰ ਔਰਗੈਂਜ਼ਾ ਦਾ ਦੁਪੱਟਾ ਵੀ ਰੱਖ ਸਕਦੇ ਹੋ, ਬਰਬਰੀ ਕਾਟਨ ਦਾ ਵੀ ਦੁਪੱਟਾ ਰੱਖ ਸਕਦੇ ਹੋਗੇ। ਜੇ ਤੁਸੀਂ ਬਰਬਰੀ ਕਾਟਨ ਦਾ ਦੁਪੱਟਾ ਰੱਖਦੇ ਹੋਗੇ, ਮਤਲਬ ਫੁੱਲ ਪਿਓਰ ਔਰਗੈਂਜ਼ਾ ਦੇ ਦੁਪੱਟੇ ਨਾਲੋਂ 500-600 ਦਾ ਫਰਕ ਪੈ ਜਾਊਗਾ, ਪ੍ਰਾਈਸ ਘੱਟ ਜਾਊਗਾ। ਜੇ ਤੁਸੀਂ ਫੁੱਲ ਪਿਓਰ ਔਰਗੈਂਜ਼ਾ ਦੁਪੱਟਾ ਲੈਣੇ, 500-600 ਰੁਪਇਆ ਪ੍ਰਾਈਸ ਜ਼ਿਆਦਾ ਰਹੂਗਾ। 2150 ਪ੍ਰਾਈਸ ਹੈ। ਆਹ ਸੇਮ ਸੂਟ ਇਹਦੇ ਨਾਲ ਦਾ ਜੀ, ਬਿਲਕੁਲ ਜਿਹੜਾ ਮੈਂ ਤੁਹਾਨੂੰ ਦਿਖਾਇਆ ਹੈਗਾ, ਤੇ ਆਲ ਓਵਰ ਸੂਟ ਰਹੂਗਾ ਇਹ ਇਸ ਤਰ੍ਹਾਂ। ਲਓ ਜੀ, ਪ੍ਰਾਈਸ ਇਹਦਾ ਰਹੂਗਾ ਜੀ 2150। ਇਹ ਸੂਟ ਦਾ ਵੀ ਸੇਮ ਤੁਸੀਂ ਡਿਜ਼ਾਈਨ ਸੇਮ ਰੈਡੀ ਕਰਵਾ ਸਕਦੇ ਹੋਗੇ ਉਸੇ ਤਰ੍ਹਾਂ।
ਇਹ ਰਹੂਗਾ ਜੀ ਮੈਚਿੰਗ ਸੂਟ ਰਹੂਗਾ। ਇਹ ਪਹਿਲਾਂ ਵੀ ਮੈਚਿੰਗ ਹੀ ਆਏ ਸੀ, ਇਸ ਵਾਰ ਵੀ ਮੈਚਿੰਗ ਹੀ ਭੇਜੇ ਨੇਗੇ। ਤੇ ਇਹਦਾ ਨਾਲ ਤੁਸੀਂ ਇਹ ਪ੍ਰਾਈਸ ਰਹੂਗਾ 2000 ਪ੍ਰਾਈਸ ਰਹੂਗਾ ਇਹਦਾ, ਨਹੀਂ ਸੌਰੀ, 1850 ਪ੍ਰਾਈਸ ਰਹੂਗਾ ਜੇ ਤੁਸੀਂ ਮੈਚਿੰਗ ਲੈਂਦੇ ਹੋਗੇ। 2150 ਆਲ ਓਵਰ ਦਾ ਪ੍ਰਾਈਸ ਹੈ ਇਹ, ਪਰ ਬਟ ਤੁਹਾਨੂੰ ਮੈਚਿੰਗ ਹੀ ਮਿਲੂਗਾ, ਨਾਲ ਤੁਹਾਨੂੰ ਬਾਟਮ ਲੈਣੀ ਹੀ ਪਊਗੀ। ਇਹ ਨਹੀਂ ਹੈਗਾ ਵੀ ਤੁਸੀਂ ਇਕੱਲੀ ਸ਼ਰਟ ਦੀ ਡਿਮਾਂਡ ਕਰੋ, ਕਿਉਂਕਿ ਬਾਟਮ ਸਾਡੇ ਉਸ ਤੋਂ ਬਾਅਦ ਕੋਈ ਵੀ ਕੰਮ ਨਹੀਂ ਹੈਗੀ। ਲਓ ਜੀ, ਨੈਕਸਟ ਸੂਟ ਹੈ ਕਿ ਤੁਸੀਂ ਦੇਖ ਸਕਦੇ ਹੋਗੇ। ਇਹਦੇ ਨਾਲ ਤੁਸੀਂ ਇੱਦਾਂ ਪਿੰਕ ਕਲਰ ਦਾ, ਨਿਓਨ ਪਿੰਕ ਕਲਰ ਦਾ ਦੁਪੱਟਾ ਰੱਖ ਸਕਦੇ ਹੋਗੇ, ਜਿੱਦਾਂ ਕਿ ਇਹਦੇ ਵਿੱਚ ਪ੍ਰਿੰਟ ਹੈਗਾ। ਕਾਫੀ ਜ਼ਿਆਦਾ ਸੋਹਣਾ ਸੂਟ ਰਹੂਗਾ ਇਹ ਵੀ। ਇਹਦਾ ਪ੍ਰਾਈਸ ਵੀ ਰਹੂਗਾ ਜੀ 2150 ਵਿਦ ਸ਼ਿਪਿੰਗ। ਨੈਕਸਟ ਸੂਟ ਤੁਸੀਂ ਦੇਖ ਸਕਦੇ ਹੋਗੇ। ਸਾਰਿਆਂ ਦੇ ਪ੍ਰਿੰਟਡ ਡਿਜ਼ਾਈਨ ਅਲੱਗ-ਅਲੱਗ ਨੇ। ਇੱਕ ਲੈਣਾ ਚਾਹੁੰਦੇ ਹੋ, ਦੋ ਲੈਣਾ ਚਾਹੁੰਦੇ ਹੋਗੇ, ਜਿਵੇਂ ਵੀ ਤੁਸੀਂ ਆਰਡਰ ਕਰਨਾ ਚਾਹੁੰਦੇ ਹੋ ਉਸ ਤਰ੍ਹਾਂ ਕਰ ਸਕਦੇ ਹੋ। ਲਓ ਜੀ, ਪ੍ਰਾਈਸ ਇਹਦਾ ਰਹੂਗਾ ਜੀ 2150 ਇਹਦਾ ਵੀ। ਪ੍ਰਿੰਟ ਤੁਸੀਂ ਦੇਖ ਸਕਦੇ ਹੋਗੇ, ਕਾਫੀ ਜ਼ਿਆਦਾ ਸੋਹਣੇ ਪ੍ਰਿੰਟ ਨੇਗੇ ਸਾਰੇ। ਜਿਹੜੀ ਭੈਣ ਡਾਰਕ ਕਲਰ ਦੀ ਸ਼ੌਕੀਨ ਹੈ ਥੋੜ੍ਹੀ ਜਿਹੀ, ਐ ਭੜਕੀਲਾ ਕਲਰ ਨਹੀਂ ਹੈਗਾ, ਬਹੁਤ ਸੋਹਣਾ ਕਲਰ ਹੈ, ਨਾਲੇ ਡਾਰਕ ਸ਼ੇਡ ਹੈਗਾ, ਮਹਿਰੂਨ ਪਿੰਕ ਜਿਹੀ ਟੋਨ ਤੇ ਹੈਗਾ। ਨਾਲੇ ਇਹ ਮਤਲਬ ਸੋਬਰ ਜਿਹਾ ਸੂਟ ਆਉਂਦਾ ਹੈਗਾ, ਭੜਕੀਲਾ ਬਾਹਲਾ ਵੀ ਬਰਾਈਟ ਨਹੀਂ ਹੈਗਾ, ਬਹੁਤ ਜ਼ਿਆਦਾ ਸੋਹਣਾ ਹੈਗਾ, ਡਾਰਕ ਦੇ ਵਿੱਚ ਆਉਂਦਾ ਹੈਗਾ ਕਲਰ। ਪ੍ਰਾਈਸ ਇਹਦਾ ਵੀ ਸੇਮ ਰਹੂਗਾ 2150। ਤੇ ਇਸ ਤੋਂ ਬਾਅਦ ਆ ਜਾਊਗਾ ਜੀ ਯੈਲੋ। ਲਓ ਜੀ, ਇਸ ਤਰ੍ਹਾਂ ਤੁਸੀਂ ਡਿਜ਼ਾਈਨ ਦੇਖ ਸਕਦੇ ਹੋਗੇ। ਇਹਦੇ ਨਾਲ ਤੁਸੀਂ ਕੰਟਰਾਸਟ ਦੁਪੱਟਾ ਰੱਖ ਸਕਦੇ ਹੋਗੇ। ਕੰਟਰਾਸਟ ਦੁਪੱਟਾ ਕੀ ਹੈਗਾ, ਜ਼ਿਆਦਾ ਸੋਹਣਾ ਲੱਗੂਗਾ। ਟਾਈ ਐਂਡ ਡਾਈ ਵੀ ਰੱਖ ਸਕਦੇ ਹੋ, ਬੇਸ ਯੈਲੋ ਰੱਖ ਕੇ ਵਿੱਚ ਇਹ ਦੋਨੋਂ ਕਲਰ ਤੁਸੀਂ ਫਰੋਜ਼ੀ ਤੇ ਪਿੰਕ ਐਡ ਕਰਵਾ ਸਕਦੇ ਹੋਗੇ। ਪ੍ਰਾਈਸ ਰਹੂਗਾ ਜੀ 2150 ਇਹਦਾ ਵੀ। ਲਓ ਜੀ, ਇਹਦੇ ਨਾਲ ਤੁਸੀਂ ਮਹਿਰੂਨ ਸ਼ੇਡ ਦਾ ਦੁਪੱਟਾ ਰੱਖ ਸਕਦੇ ਹੋਗੇ, ਫੁੱਲ ਪਿਓਰ ਔਰਗੈਂਜ਼ਾ ਦਾ ਦੁਪੱਟਾ ਵੀ ਲੈ ਸਕਦੇ ਹੋਗੇ, ਹੋਰ ਲੈਣਾ ਚਾਹੁੰਦੇ ਹੋ ਹੋਰ ਵੀ ਲੈ ਸਕਦੇ ਹੋਗੇ। ਪ੍ਰਾਈਸ ਇਹਦਾ ਵੀ 2150 ਰਹੂਗਾ। ਦੁਪੱਟਾ ਤੁਸੀਂ ਕਹੋਗੇ ਆਪਾਂ ਤੁਹਾਨੂੰ ਲਗਾ ਕੇ ਦੇ ਦਾਂਗੇ, ਜੇ ਤੁਹਾਡੇ ਕੋਲ ਹੈਗੇ ਨੇ ਤਾਂ ਤੁਸੀਂ ਲਗਾ ਸਕਦੇ ਹੋ। ਕੁਛ ਕੁ ਸੂਟ ਮੈਂ ਤੁਹਾਨੂੰ ਵਿਦ ਦੁਪੱਟਾ ਸੂਟ ਦਿਖਾਉਣੀ ਹੈਗੀ। ਲੈਸ ਵਗੈਰਾ ਦੀ ਫਿਨਿਸ਼ਿੰਗ ਹੋ ਕੇ ਬਹੁਤ ਹੀ ਜ਼ਿਆਦਾ ਸੋਹਣੇ ਇਹ ਸੂਟ ਤਿਆਰ ਹੋ ਜਾਣਗੇ। ਪਹਿਲਾ ਸੂਟ ਤੁਸੀਂ ਦੇਖ ਸਕਦੇ ਹੋ, ਲਵੈਂਡਰ ਸ਼ੇਡ ਦੇ ਵਿੱਚ ਹੈਗਾ, ਪਲੱਸ ਇਹਦੇ ਨਾਲ ਇਸ ਤਰ੍ਹਾਂ ਬਾਟਮ ਰਹੂਗੀ ਤੇ ਨਾਲ ਵਿਦ ਦੁਪੱਟਾ। 3000 ਪ੍ਰਾਈਸ ਰਹੂਗਾ ਇਹਦਾ। ਲਓ ਜੀ, ਇਸ ਤਰ੍ਹਾਂ ਡਿਜ਼ਾਈਨ ਕੀਤਾ ਹੋਇਆ ਹੈਗਾ।
ਇਹਦੇ ਵਿੱਚ ਆਪਣੇ ਕੋਲੇ ਦੋ ਸੂਟ ਆਏ ਨੇਗੇ, ਦੋ ਕਲਰ ਆਏ ਨੇ। ਇੱਕ ਇਹ ਕਲਰ ਆਇਆ ਹੈਗਾ ਤੇ ਬਹੁਤ ਜ਼ਿਆਦਾ ਸੋਹਣਾ। ਦੇਖੋ, ਹਜੇ ਖੁੱਲ੍ਹਿਆ ਹੀ ਆ ਸੂਟ ਤੁਹਾਡੇ ਸਾਹਮਣੇ। ਦੇਖੋ ਜੀ, ਇਸ ਤਰ੍ਹਾਂ ਡਿਜ਼ਾਈਨ ਬਣਿਆ ਹੋਇਆ, ਨਾਲ ਕਰੀਮ ਬਾਟਮ। ਤੁਸੀਂ ਵਰਕ ਕਰਾ ਸਕਦੇ ਹੋ ਇੱਦਾਂ ਬਰਾਊਨ ਕਲਰ ਦਾ ਬਾਟਮ ਦੇ ਉੱਪਰ, ਬਹੁਤ ਜ਼ਿਆਦਾ ਸੋਹਣਾ ਰਹੂਗਾ। ਤੇ ਇਸ ਤਰ੍ਹਾਂ ਰਹੂਗਾ ਦੁਪੱਟਾ, ਬਹੁਤ ਲਾਈਟ weight ਦੁਪੱਟਾ ਹੈਗਾ। ਲਓ ਜੀ, 3000 ਪ੍ਰਾਈਸ ਰਹੂਗਾ ਇਹਦਾ ਵੀ। ਦੋ ਕਲਰ ਆਏ ਨੇਗੇ, ਤੁਹਾਨੂੰ ਦਿਖਾ ਦਿੰਦੇ ਆਂਗੇ ਦੂਜਾ ਕਲਰ ਵੀ। ਇੱਕ ਇਹਦੇ ਵਿੱਚ ਇਹ ਵਾਲਾ ਕਲਰ ਹੈ, ਪੀਚ ਤੇ ਵਿਦ ਦੁਪੱਟਾ। ਇਸ ਤਰ੍ਹਾਂ ਫੋਰ ਸਾਈਡ ਹੀ ਬਣਿਆ ਹੋਇਆ ਬਾਰਡਰ ਤੇ ਸੈਂਟਰ ਦੇ ਵਿੱਚ ਆ ਜਾਊਗਾ ਤੇ ਸ਼ਰਟ ਇਸ ਤਰ੍ਹਾਂ ਰਹੂਗੀ। ਇਹਦਾ ਵੀ ਪ੍ਰਾਈਸ ਰਹੂਗਾ ਜੀ 3000। ਫਿਨਿਸ਼ਿੰਗ ਵਗੈਰਾ ਨਹੀਂ ਹੈਗੀ ਦੁਪੱਟਿਆਂ ਤੇ, ਜੇ ਤੁਸੀਂ ਕਰਵਾਉਣਾ ਚਾਹੁੰਦੇ ਹੋ ਕਰਵਾ ਸਕਦੇ ਹੋਗੇ। ਵਿਦਆਊਟ ਫਿਨਿਸ਼ਿੰਗ ਲੈਣਾ, ਵਿਦਆਊਟ ਲੈ ਲਓ। ਬਹੁਤ ਜ਼ਿਆਦਾ ਸੋਹਣੀ ਬਰਬਰੀ ਹੈਗੀ, ਲਾਈਟ weight stuff ਹੈਗਾ ਤੇ ਬਾਟਮਸ ਵੀ ਨੇ ਜਿਹੜੀਆਂ ਬਹੁਤ ਵਧੀਆ ਨੇ, ਮੋਡਾਲ ਦੀਆਂ ਲੱਗੀਆਂ ਹੋਈਆਂ ਨੇ ਨਾਲ, ਵਧੀਆ ਮੋਡਾਲ ਦਾ, ਪਿਓਰ ਸੈਮੀ ਨਹੀਂ ਹੈਗੀ। ਤੇ ਕੋਈ ਵੀ ਤੁਹਾਨੂੰ ਸੂਟ ਪਸੰਦ ਆਉਂਦਾ, ਆਰਡਰ ਆਪਣਾ ਜਲਦੀ ਕਰ ਦਿਓ, ਕਿਉਂਕਿ ਬਹੁਤ ਡਿਮਾਂਡ ਸੀ, ਬਾਹਰ ਤੋਂ ਭੈਣਾਂ ਦੀ ਕਾਫੀ ਡਿਮਾਂਡ ਸੀ ਇਹ ਸੂਟਾਂ ਦੀ ਵੀ ਸਾਡੇ ਲਈ ਬਰਬਰੀ ਦੇ ਸੂਟ ਲੈ ਕੇ ਆਓ। ਮੈਂ ਸੋਚਿਆ ਆਪਾਂ ਵੀਡੀਓ ਅਪਲੋਡ ਕਰ ਦਿੰਦੇ ਹਾਂ ਜੀ, ਤੁਹਾਨੂੰ ਪ੍ਰੋਪਰ ਹੈਗਾ ਜਿਹੜਾ ਪਤਾ ਲੱਗ ਜਾਊਗਾ। ਜੇ ਤੁਸੀਂ ਕਾਟਨ ਦੇ ਦੁਪੱਟਿਆਂ ਨਾਲ ਸੂਟ ਲੈਣੇ ਹੋਗੇ ਤਾਂ ਤੁਸੀਂ ਪਰਸੋਂ ਵਾਲੀ ਵੀਡੀਓ ਦੇਖ ਲਿਓ। ਹਾਂ, ਪਰਸੋਂ ਵਾਲੀ ਨਹੀਂ, ਕੱਲ੍ਹ ਵਾਲੀ, ਪਰਸੋਂ ਪਾਈ ਸੀ, ਪਰਸੋਂ ਵਾਲੀ ਵੀਡੀਓ ਦੇਖ ਲਿਓ ਤੇ ਉਹਦੇ ਵਿੱਚ ਬਹੁਤ ਜ਼ਿਆਦਾ ਸੋਹਣੇ ਕਾਟਨ ਦੇ ਨਾਲ ਪਲੱਸ ਦੁਪੱਟੇ ਨੇ ਵਿਦ ਨਾਲ, ਬਹੁਤ ਜ਼ਿਆਦਾ ਸੋਹਣੇ। 2.5 ਮੀਟਰ ਦਾ ਦੁਪੱਟਾ ਹੋਊਗਾ ਇਹਨਾਂ 'ਚ ਵੀ, 44 ਇੰਚ ਪਣਾ ਹੋਊਗਾ, ਖੁੱਲ੍ਹੇ ਡੁੱਲੇ ਦੁਪੱਟੇ ਹੁੰਦੇ ਨੇਗੇ। ਮੈਨੂੰ ਪੂਰੀ ਉਮੀਦ ਹੈ ਤੁਹਾਨੂੰ ਅੱਜ ਵਾਲੇ ਸੂਟ ਨੇ ਜਿਹੜੇ ਪਸੰਦ ਆਏ ਹੋਣਗੇ। ਕਮੈਂਟ ਕਰਕੇ ਜ਼ਰੂਰ ਦੱਸ ਦਿਓ ਤੁਹਾਨੂੰ ਸਾਡੇ ਸੂਟ ਕਿਵੇਂ ਦੇ ਲੱਗੇ। ਅਗਲੀ ਵੀਡੀਓ ਆਪਾਂ ਲੈ ਕੇ ਆਵਾਂਗੇ ਅਗਲੇ ਦਿਨ ਦੇ ਨਾਲ। ਸਤਿ ਸ਼੍ਰੀ ਅਕਾਲ ਜੀ।